ਲੈਓ ਮੈਂ ਸਪੋਰਟ ਦਵਾ ਚੈੱਕ ਲਾਵਾਂ ਪਿੱਛੋਂ ਆਹ ਹੋ ਗਏ ਹੋ ਗਏ ਖੜੇ ਆਹ ਤੇ ਚੀਕਾਂ ਨਿਕਲ ਗਈਆਂ ਚੀਕਾਂ ਚੀਕਾਂ ਨੂੰ ਪਤਾ ਲੱਗਿਆ ਕਿ ਪਾਪਾ ਜੀ ਹੁਣੀ ਫੀਮ ਦੇ ਸ਼ਕੀਨ ਨੇ ਮਤਲਬ ਆਦੀ ਹੋ ਚੁੱਕੇ ਨੇ ਇਕੱਠਿਆਂ ਨੇ ਇਕੱਠਿਆਂ ਨੇ ਜਾਣਾ ਕਿਸੇ ਦੇ ਘਰ ਜਾਓ ਤਾਂ ਮੈਨੂੰ ਆਣ ਕੇ ਕਹਿਣਾ ਪੈਣਾ ਉੱਧਰੋਂ ਆਜਾ ਆਹੋ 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 ਮਾਂ ਮੈਂ ਕਹਿੰਦੀ ਇਹਨਾਂ ਨੂੰ ਆਹ ਹੁਣ ਤਾਂ ਨਿਆਣਿਆਂ ਨੂੰ ਰੋਕਦੀਆਂ ਨਾ ਉਹਨਾਂ ਨੇ ਨਾ ਬੋਲੀਓ ਨਾ ਬੋਲੀ ਅਸੀਂ ਕਦੀ ਨਿਆਣੇ ਰੋਕਿਆ ਨਹੀਂ ਹਾਂ ਹਾਂ ਇੱਦਾਂ ਕਰਦਾ ਜੱਲੇ ਫੀ ਲਿੰਦਾ ਇੱਦਾਂ ਕਰਦਾ ਮੈਂ ਆ ਉੱਧਰ ਇੱਧਰ ਵੀ ਤੰਜ ਕਰਦਾ ਪਾ ਛੜਦਾ ਮੈਂ ਤੂੰ ਤਾਂ ਆਏ ਲੋ ਕਹਿਤਾ ਇੱਧਰੋਂ ਆਹੋ ਬਸ ਉੱਥੇ ਕੰਮ ਖਰਾਬ ਹੋ ਗਿਆ ਕਿ ਆਈ ਲੈ ਕੇ ਮੇਰਾ ਸ਼ੇਰ ਤੇ ਚਲੀਏ ਹੁਣ ਆਪਣੇ ਸ਼ੇਰ ਤੇ ਬਹਿ ਕੇ ਕਰਨ ਚਲੋ ਹੈ ਕੀ ਗੱਲ ਆ ਸਾਰੀ ਗੱਲ ਕਹਦੇ ਸਾਰਿਆਂ ਨੂੰ ਉੱਠ ਕੇ ਖੜੇ ਹੋ ਕੋ ਗੱਲਾਂ ਬਾਤਾਂ ਕਰੋ ਅੱਜ ਫੇ ਵਲੌਗ ਪਾਈਏ ਤੁਹਾਡਾ ਉੱਠੋ ਮੜਾ ਜਾ ਉਹຊ ਨਹੀਂ ਹੁੰਦਾ ਬੈਠ ਜਾ ਕੋ ਗੱਲਾਂ ਬਾਤਾਂ ਸੁਣਾਈ ਅੱਜ ਅੱਜ ਤੈਨੂੰ ਰੂਬਰੂ ਕਰੀਏ ਸੰਗਤਾਂ ਦੇ ਮੈਂ ਕਿਹਾ ਅੱਜ ਫੁੱਲ ਵਲੌਗ ਪਾਉਣੇ ਬੀਬੀ ਦਾ ਓਹ ਹੋ ਇਹ ਲੈਵ ਮੈਂ ਸਪੋਰਟ ਦਵਾ ਚੈੱਕ ਲਾਵਾਂ ਪਿੱਛੋਂ ਆਹ ਹੋ ਗਏ ਹੋ ਗਏ ਖੜੇ ਆਹ ਤੇ ਚੀਕਾਂ ਨਿਕਲ ਗਈਆਂ ਚੀਕਾਂ ਚੀਕਾਂ ਕਢਾ ਦੂੰ ਚੀਕਾਂ ਹੈ ਪਹਿਲਾਂ ਤੇ ਸਸਰੀ ਘਰ ਬੁਲਾ ਬੀਬੀ ਸਾਰਿਆਂ ਨੂੰ ਕਾ ਸਾਰਿਆਂ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਯਾਨੀ ਕਿ ਕਲਾਸ਼ਕੋਰ ਉਰਫ ਧਾਮੀ ਜੀ ਵੱਲੋਂ ਸਸਰੀਕਾਲ ਬਲਾਉ ਸਸਰੀਕਾਲ ਸਸਰੀਕਾਲ ਜੀ ਹਾਂ ਸਾਰਿਆਂ ਨੂੰ ਸਸਰੀਕਾਲ ਜਿਹੜੇ ਮੇਰੇ ਬਲੌਗ ਕਰਦੇ ਆ ਹਾਂਜੀ ਸਾਰਿਆਂ ਨੂੰ ਸਸਰੀਕਾਲ ਤੇ ਜਿਨ੍ਹਾਂ ਨੇ ਮੈਨੂੰ ਇੰਸਟਾਗ੍ਰam ਤੇ ਪਿਆਰ ਦਿੱਤਾ ਉਹਨਾਂ ਦਾ ਵੀ ਲੱਖ ਲੱਖ ਵਾਰੀ ਧੰਨਵਾਦ ਹਾਂ ਜਿਹੜਾ ਨੂੰ ਪਿਆਰ ਦਿੱਤਾ ਹੈ ਨਾ ਹਾਂ ਦਾ ਲੱਖ ਲੱਖ ਵਾਰੀ ਲੱਖ ਲੱਖ ਵਾਰੀ ਧੰਨਵਾਦ ਤੇ ਹੁਣ ਮੈਨੂੰ ਕੋਈ ਗੱਲ ਕੋਈ ਪਾਪੇ ਬਾਰੇ ਸੁਣਾਉਣੀ ਚਾਹੋਗੇ ਜਾਂ ਕੋਈ ਪੁਰਾਣੀ ਗੱਲ ਮੈਨੂੰ ਸੁਣਾਉਣੀ ਚਾਹੋਗੇ ਸੁਣਾ ਸਕਦੇ ਹੋ ਨਹੀਂ ਕੁਛ ਤੇ ਸੁਣਾਓ ਗੱਲ ਕੋਈ ਫੀਮ ਬਾਰੇ ਚੰਦ ਲਫਜ਼ ਕੋਈ ਪਾਪੇ ਦੀ ਖਰਾਕ ਬਾਰੇ ਜਿਹੜਾ ਪਾਪਾ ਸਾਡਾ ਖਰਾਕ ਖਾਂਦਾ ਹੁੰਦਾ ਸੀ ਉਹਦੇ ਬਾਰੇ ਕੋਈ ਚੰਦ ਲਫਜ਼ ਕਿੰਨੀ ਵਾਰ ਤਾਂ ਦੱਸ ਦਿੱਤਾ ਹੁਣ ਕਿੰਨੀ ਵਾਰ ਨਹੀਂ ਮਾੜਾ ਜੇ ਬਈ ਦੱਸੋ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਪਾਪਾ ਜੀ ਹੁਣੀ ਫੀਮ ਦੇ ਸ਼ਕੀਨ ਨੇ ਮਤਲਬ ਆਦੀ ਹੋ ਚੁੱਕੇ ਨੇ ਜਦੋਂ ਤੁਹਾਡਾ ਵਿਆਹ ਹੋਇਆ ਉਸ ਤੋਂ ਬਾਅਦ ਪਤਾ ਲੱਗ ਚੁੱਕਿਆ ਸੀ ਤੁਹਾਨੂੰ ਹੂੰ ਉਹ ਤਾਂ ਬੰਦੇ ਨੂੰ ਕੀ ਪਤਾ ਹੁੰਦਾ ਮੈਂ ਮੈਂ ਤਾਂ ਕਿੰਨੀ ਕੀ ਬਣਾ ਲੱਗਾ ਇਹ ਮੈਨੂੰ ਪਤਾ ਹੁੰਦਾ ਨਾਲੇ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੋ ਗਈ ਹੈ ਹੂੰ ਕੋਈ ਪਤਾ ਨਹੀਂ ਇਸ ਕੀ ਚੀਜ਼ ਹੁੰਦਾ ਅੱਛਾ ਹਾਂ ਅਨਜਣ ਸੀ ਸਾਨੂੰ ਪਤਾ ਹੀ ਨਹੀਂ ਕੋਈ ਨਾ ਕਰਦਾ ਕੋਈ ਨਹੀਂ ਹਾਂ ਸਾਡੇ ਆਚਾ ਨਹੀਂ ਕੋ ਬਣਾਉਂਦਾ ਭਾ ਪੀਣਾ ਹੁੰਦਾ ਈ ਕਦੇ ਕਦੇ ਹੂੰ ਰਾਸਕੀ ਕਿੱਦਾਂ ਪਤਾ ਲੱਗਾ ਫੇ ਤੈਨੂੰ ਇੱਥੇ ਲੱਗ ਗਿਆ ਪਤਾ ਸਹੀ ਸਹੀ ਹੈ ਹਾਂ ਢੋਲਦਾ ਹੋਣਾ ਪਾਣੀ ਦਾ ਹਾਂ ਨਹੀਂ ਗੋਲੀ ਬੱਟ ਕੇ ਖਾਂਦਾ ਹੁੰਦਾ ਸੀ ਜਜਾ ਚਾਹ ਚ ਜਦਾ ਤੇਰਾ ਖਾਦਾ ਆਈਂਦਾ ਇਹਨਾਂ ਮਲ ਮਲ ਕੇ ਜੋਰ ਕੜਾਈ ਹੀ ਨਹੀਂ ਪਾ ਕੇ ਰੇਨੇ ਰੇਨੇ ਪਲੇ ਤੋਂ ਉਹ ਠੰਡਾ ਕਰਕੇ ਮਾਰ ਮਾਰ ਕੇ ਥੀਰੇ ਨਹੀਂ ਉਹ ਉਹ ਨਹੀਂ ਡੋਡੇ ਖਾਂਦਾ ਹੁੰਦਾ ਜਾਂ ਫੀਮ ਖਾਂਦਾ ਹੁੰਦਾ ਇਹ ਫੀਮ ਨਹੀਂ ਖਾਂਦਾ ਸੀ ਨਾ ਫੇਰ ਨਾ ਪਤਾ ਲੱਗਾ ਹੈ ਫੇਰ ਪਰਦਾ ਖਾਂਦਾ ਫੀਮ ਦਾ ਮਤਲਬ ਹੈ ਪਰਦਾ ਬੜਾਇਆ ਡੱਬੀ ਗਵਾਚ ਗਈ ਅੱਛਾ ਡੱਬੀ ਗਵਾਚ ਗਈ ਉਹ ਦੱਸ ਗੱਲ ਫੇਰ ਅਸੀਂ ਉਹ ਵੀ ਪੁੱਛਦਾ ਫੇਰੇ ਪਿੱਛੇ ਤੋਂ ਕਹਿੰਦੀ ਹਾਂ ਅੱਛਾ ਚਾਚੇ ਦੀ ਬੀਬੀ ਨੂੰ ਪੁੱਛੀ ਜਾਵੇ ਹਾਂ ਠੀਕ ਹੈ ਆਓ ਤੇ ਆਇਆ ਚਾਚਾ ਤੈਨੂੰ ਮਿਲਣ ਆਇਆ ਓ ਇਹ ਤਾਂ ਤੇਰੀ ਫੈਨ ਫੋਲੋਇੰਗ ਵਧਦੀ ਜਾਂਦੀ ਬੀਬੀ ਅੱਦਾ ਆ ਗਿਆ ਮਿਲਣ ਤੇ ਇਹਦਾ ਤਾਂ ਕੋਈ ਨੰਦ ਜਾਂਦਾ ਚੁੱਪ ਕਰ ਚੱਲ ਗੱਲਾਂ ਕਰੰਦੀਆਂ ਜਿਆਦਾ ਗੱਲਾਂ ਕਰਦਾ ਆ ਆਖਰ ਕੀ ਹੋਇਆ ਗੱਲਾਂ ਚ ਮਗੱਲ ਹੋ ਗੀਆਂ ਤਾਂ ਜਿਹੜਾ ਗੱਲਾਂ ਲਾਉਂਗੇ ਹੁਣ ਕੀ ਹੋਏ ਦੱਸਣ ਦੇ ਨਾ ਪਰ ਮਾਤਾਰੇ ਬੈਠੇ ਐ ਤਾਂ ਹੋਰ ਗੱਲਾਂ ਹੋਰ ਲੱਗ ਜਾਓ ਬੀਬੀ ਉਮਰ ਦਾ ਕੋਈ ਪਤਾ ਚਾਚਾ ਹਾਂ ਉਮਰ ਦਾ ਕਿਸੇ ਨੇ ਕੋਈ ਦੇਖਿਆ ਕਿਸੇ ਦਾ ਦੱਸ ਕਿੰਨਾ ਕੋਈ ਤੂੰ ਦੇਖ ਲਿਆ 100 ਸੌਤਾਂ ਸੰਗਤ ਤੋੜਦਾ ਹੈ ਹੈ ਤੇਰੇ ਪਾਸ ਤੋਂ ਚੱਲ ਗਈ ਉਹ ਦੇਖ ਲੈ 100 ਤਾਂ ਉੱਤੇ ਚੱਲ ਗਈ ਹੈ ਬੀਬੀ 151 ਚੱਲ ਗਈ 100 ਤੋਂ ਉੱਤੇ ਕੌਣ ਕਿਹਦੀ ਹੁਣ ਨਾ ਭੈਣ ਦੇ ਬਚਦਾ ਨਹੀਂ ਹੁਣ ਮਰ ਜਾਣਾ ਕੋਣ ਕਹਿੰਦਾ ਮਰਨੀ ਦੇ ਵਿਆਹ ਦੀ ਗੱਲ ਹੈ ਹਾਂ ਉਹ ਦੇਖ ਲੈ ਉਹ 10 12 10 ਵਾਰ 10 ਸਾਲ ਹੋ ਗਏ ਹੋਏ ਆ ਮੈਂ ਜਿ ਬੈਠੀ ਦੇ ਲਾ ਉਹਦਾ ਬੀਬੀ ਦੀ ਉਹ ਨਾਲ ਜੋਟੀ ਸੀ ਚਾਚੇ ਦੀ ਚਾਚੇ ਦੀ ਮੰਮੀ ਨਾਲ ਚਾਚੇ ਦੀ ਮੰਮੀ ਨਾਲ ਉਹਨੇ ਜਿਹੜੇ ਉਧਰ ਤੋਂ ਮੇਲਾ ਫਾਟਾ ਚਾੜਾ ਆ ਵਧੀਆ ਸੀ ਗਾਣਾ ਤਾਂ ਹੈ ਢੈਣ ਆ ਜਾਈ ਉਧਰ ਨੂੰ ਦਰਾਣੀ ਜਠਾਣੀ ਜਿਹੜੀ ਤੇਰੇ ਇਹਦੇ ਪਾਪੇਲੇ ਹੁੰਦੇ ਜਿਹਦੀ ਤੇਰਾ ਰੱਖ ਪਈਏ ਉਹਦੇ ਕਹਿ ਲੱਗਦੀ ਹੁੰਦੀ ਸੀ ਨਾ ਤਾਂ ਉਹਦਾ ਸੁਭਾਅ ਇਦਾਂ ਦਾ ਚਾਚੇ ਦਾ ਹੁੰਦਾ ਇਹ ਤੁਹਾਡੇ ਦਾ ਉਹਦਾ ਸਖਤ ਸੁਭਾਅ ਜਿਹੜਾ ਜਾ ਸਖਤ ਸੇਰ ਸਾਰੇ ਤੁਸੀਂ ਹਾਂ ਹੁਣ ਤਾਂ ਫੇਰ ਮਾਲ ਪਰਮਾਲਿਆਂ ਨੂੰ ਜਾਣ ਲੱਗੀ ਜਾਣ ਲੱਗੀ ਮੇਰਾ ਗੁੱਸੇ ਹੋ ਕੇ ਗਈ ਪਿਆਰ ਬੜਾ ਹੀ ਮਾਨ ਆ ਇਹਨਾਂ ਦੋਨਾਂ ਦਾ ਆਪਸ ਵਿੱਚ ਵਧੀਆ ਪ੍ਰੇਮ ਸੀਗਾ ਇਕੱਠਿਆਂ ਨੇ ਇਕੱਠਿਆਂ ਨੇ ਜਾਣਾ ਕਿਸੇ ਦੇ ਘਰ ਜਾਵੋ ਤਾਂ ਮੈਨੂੰ ਆਣ ਕੇ ਕਹਿਣਾ ਪੈਣ ਉੱਧਰ ਨੂੰ ਆ ਜਾ ਆਹੋ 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 ਮਾਂ ਨੇ ਆਉਣਾ ਘਰੇ ਕਹਿਣ ਸਾਰੀ ਆਉਣਾ ਸੀ ਅਹੀਂ ਨਹੀਂ ਆਣੀ ਹੀ ਇੰਨੇ ਕੱਟਣਾ ਸਾਰੀ ਆਉਣਾ ਨਾਲ ਜਾਣਾ ਅਰੇ ਇਹਨੇ ਨਾ ਹੁੰਨੇ ਕਾ ਇੱਕੇ ਤੌੜੀਤੀ ਖਾਦਾ ਹੂੰ ਕਹਿੰਦਾ 10 ਸਾਲ ਕੋਈ ਕਹਿੰਦਾ ਇੱਕ ਕਮਰੇ ਚ ਅਸੀਂ 10 ਸਾਲ ਕੱਟਿਆ ਅੱਛਾ ਦੋਵਾਂ ਨੇ ਮਤਲਬ ਇਕੱਠੇ ਸੀਗੇ ਅੱਛਾ ਪੰਜ ਖਾਨੇ ਦਾ ਕਮਰਾ ਅੱਗੇ ਕੋਠੀ ਲਾ ਰੱਖੀ ਜਾਂਦਾ ਦੇ ਲੰਨੇ ਤੇ ਅੱਜ ਕੱਲ ਕੋਈ ਇੱਕ ਜਣਾ ਨਹੀਂ ਕੋਈ ਕਿਸੇ ਨਾ ਰਹਿ ਸਕਦਾ ਆ ਇੱਕ ਕਮਰੇ ਤਾਂ ਵੀ ਕਹਿੰਦੇ ਹਨ ਥੋੜੇ ਉਹ ਚਾਚਾ ਛਮਾ ਪੁਰਾਣਾ ਵਧੀਆ ਹੈਗਾ ਉਦੋਂ ਇੰਦਾ ਤਾਂ ਨਹੀਂ ਨਾ ਹੁੰਦਾ ਵੀ ਆ ਆ ਨਿਆਣੇ ਨਿਉਣੇ ਹੁੰਦਾ ਸੀ ਉਹਨਾ ਕਮਰਿਆਂ ਜੀ ਹੋਏ ਇੱਕੋ ਕਮਰੇ ਕੀ ਦੇਖ ਲੈ ਹਾਂ ਜੋ ਰਿਦਾ ਸਦਾ ਇੱਕ ਦੂਜੇ ਇਦਾਂ ਖਾਈ ਜਾਣਾ ਇੱਕ ਦੂਜੇ ਨਾਲ ਪਾਸੇ ਚੇਕੋ ਤਾਂ ਇਹ ਕਹੀ ਇੰਨੇ ਆਹ ਹੁਣ ਤੇ ਨਿਆਣਿਆਂ ਨੂੰ ਰੋਕਦੀਆਂ ਨਾ ਉਹਨਾਂ ਨੇ ਨਾ ਬੋਲੀ ਉਹਨੇ ਬੋਲੀ ਅਹੀਂ ਕਦੀ ਨਿਆਣੇ ਰੋਕਿਆ ਨਹੀਂ ਕਦੀ ਨਹੀਂ ਰੋਕਿਆ ਇਹ ਚਲੋ ਨਿਆਣੇ ਆ ਇਹ ਸਹੀ ਗਾ ਕਾਕਾ ਗੜੀ ਦੇ ਵਿੱਚ ਬੜਾ ਚੰਗਾ ਕੱਢਿਆ ਸਵਾ ਅੱਜ ਕੋਈ ਦੱਸੇ ਤੇ ਕੋਈ ਆ ਰਿਹਾ ਬਾਪ ਕੰਕੇ ਕਰਾ ਲੜੇ ਹੋ ਜੀ ਆ ਫੇ ਬਾਪੂ ਤੋਂ ਵੀ ਡਰਨਾ ਬਾਪੂ ਦਾ ਬਹੁਤ ਡਰ ਹੁੰਦਾ ਹੈ ਜੀ ਬਾਪੂ ਦੇ ਦਾਦਾ ਬਾਪੂ ਕਹਿੰਦਾ ਕੋਸੂ ਸਾਨੂੰ ਉਹਦਾ ਡਹਿਲ ਬੜਾ ਹੈ ਸਾਡੀ ਹਾਂ ਸੇਵੇ ਤਾਂ ਇਹਦਾ ਹਾਂ ਅ ਸਹੀ ਗੱਲ ਆ ਮਤਲਬ ਇੱਜ਼ਤ ਕਰਦੇ ਸੀ ਨਾ ਇੱਜ਼ਤ ਕਰਦੇ ਇੱਜ਼ਤ ਕਰਦੇ ਸੀ ਸਹੀ ਗੱਲ ਆ ਆ ਗਿਆਣਿਆਂ ਨੂੰ ਪਾ ਮਾ ਦਿਨਾਂ ਮਾਰਦੀ ਕੋਟਰਾ ਘਟਦਾ ਨਹੀਂ ਐ ਕਰਨਾ ਉਹ ਤੇ ਮਾਰਨਾ ਨਹੀਂ ਯਾਰ ਸਾਡੀ ਜ਼ੋਰ ਤੇ ਨਹੀਂ ਹੁੰਦੀ ਤੇ ਸਾਡੇ ਨੇ ਸੰਿਆਣੇ ਨੂੰ ਮੈਂ ਉਹਨੂੰ ਕੋਈ ਇੱਥੇ ਸਾਹਮਣੇ ਮੂੰਹ ਨਹੀਂ ਕਰਦੇ ਹਾਂ ਹਾਂ ਉਹ ਬੰਦਾ ਹੀ ਇੰਨਾ ਸਿਆਣਾ ਸਮਝਦਾਰ ਹੀ ਹੁੰਦਾ ਹੈ ਅੱਲਾ ਸਾਹਿਬ ਦੇ ਇਹ ਮੈਂ ਕਈ ਵਾਰ ਮਾੜਾ ਗੱਲ ਕਰ ਲਈ ਮੈਨੂੰ ਨਾ ਚੇਤਾਉਂ ਨਹੀਂ ਰਹਿੰਦਾ ਹੁੰਦਾ ਜੀ ਕਹਿਣ ਦਾ ਸਣਾ ਮਾਂ ਹੀ ਪੱਲਵਾਦਾ ਸੁਭਾਅ ਹੈ ਚਾਹੇ ਤੂੰ ਦੱਸਿਆ ਘਰ ਜੀ ਕਰਕੇ ਬੁਲਾਇਆ ਤਾਂ ਕਹੇ ਭਰਾ ਸਹੀ ਦੇ ਸਹੀ ਫਿਰ ਲੱਗ ਗਈ ਜਿਹਨੂੰ ਬੋਲਣ ਦੀ ਵੀ ਬਹਾਨਾ ਜੀ ਇਹ ਤਾਂ ਜੀ ਨਸ਼ੇਰੇ ਚ ਰਹਿਣਾ ਤਾਂ ਜੀ ਕਹਿਣਾ ਪੈਣਾ ਮੈਂ ਕਹਿੰਦਾ ਕਹਿੰਦੇ ਏਦਾਂ ਕਹਿਣਾ ਤੇ ਜੀ ਕਰਕੇ ਬੁਲਾਉਣਾ ਜਿਹਨੂੰ ਵੀ ਆਪਣਾ ਜੀ ਕਰਕੇ ਹਾਂ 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 ਬੀਬੀ ਤੂੰ ਮਾਨ ਰੁੱਸੀ ਕਿਹੜੀ ਗੱਲਾਂ ਹੀ ਦੱਸ ਬਿਨਾਂ ਗੱਲੋਂ ਰੋਸ ਕੇ ਬੈ ਗਈ ਤੇ ਉਹ ਵਿਚਾਰੀ ਚੱਲ ਗਈ ਤੇਰੇ ਚ ਗੁੱਸਾ ਬਹੁਤ ਆ ਗੱਲ ਪਤਾ ਕੀ ਹੋਈ ਤੇ ਉਹ ਵਾਸਤੇ ਉੱਧੇ ਹੀ ਮਾਰ ਗਈ ਐ ਗੱਲ ਤੈਨੂੰ ਦੱਸਾਂ ਕੀ ਹੋਇਆ ਮੈਨੂੰ ਕਹਿੰਦੀ ਆ ਤੇ ਤੀ ਤਾ ਭੜਾ ਕੰਜਰ ਖੰਡਾ ਪਾਇਆ ਮੈਂ ਕਿਹਾ ਹੋਰ ਮੈਂ ਤੇਰਾ ਵੀ ਇਦਾਂ ਫਸ ਉਹਨੂੰ ਇਹੇ ਬੱਟ ਲਗਾ ਤੇ ਮੈਨੂੰ ਮੋੜ ਕੇ ਨਿਕਲੀ ਵੀ ਮੇਰੇ ਮੁੰਡੇ ਨੂੰ ਵੀ ਕਹਿਤਾ ਸ਼ਰਾਬ ਅੱਛਾ ਗੱਲ ਮੁੰਡਿਆਂ ਦੀ ਆਹ ਦੇ ਹੁਣ ਮੁੰਡੇ ਪੀਂਦੇ ਹੀ ਤੂੰ ਗੱਲ ਹੀ ਕਿਹਾ ਨਹੀਂ ਬੋਲਦਾ ਜੀ ਮੈਂ ਤਾਂ ਛਾਬੀ ਇੱਧਰ ਕਰਦੇ ਕੀ ਕਰੀਏ ਬਹਾਵਾ ਉਹ ਉਹ ਇੱਧਰ ਕਰਦਾ ਜਿਲੇ ਪੀ ਲੈਂਦਾ ਇੱਧਰ ਕਰਦਾ ਮੈਂ ਆ ਉੱਧਰ ਇੱਧਰ ਵੀ ਤੰਗਰ ਕਰਦਾ ਪਾ ਛੜਦਾ ਮੈਂ ਤੂੰ ਹਤਾਏ ਲੋ ਕਹਿਤਾ ਇੱਧਰੋਂ ਆਹੋ ਬਸ ਉੱਥੇ ਕੰਮ ਖਰਾਬ ਹੋ ਗਿਆ ਮੈਨੂੰ ਪੈਰ ਵਿਸੜੇ ਲੰਘਣ ਲੱਗੀ ਤੇ ਗਾ ਨਾ ਗਿਆ ਨਾ ਬਿਆਕਰ ਹਾਏ ਕੱਲ ਤਾਂ ਕੁਛ ਨਹੀਂ ਬੋਲੀ ਇਹ ਕੀ ਹੋਇਆ ਕੋਈ ਤੇ ਮੈਂ ਆਪਣੇ ਆਪ ਨੂੰ ਕਿਹਾ ਵੀ ਫਿਰ ਇਸ ਕਰਦਾ ਇਹਨੂੰ ਉਸਾ ਤੇ ਤੂੰ ਬੁਲਾ ਲੰਦੀ ਹਾਂ ਹਾਂ ਬੁਲਾਈ ਪਰ ਬੰਦੇ ਦਾ ਪਤਾ ਥੋੜੀ ਹੁੰਦਾ ਚਾਚਾ ਕੋ ਪਤਾ ਥੋੜੀ ਹੈ ਨਾ ਮੁੰਡਾ ਉੱਥੇ ਬੈਠਾ ਕਿਆ ਸ਼ੂਕ ਤੇ ਸਾਦ ਨਹੀਂ ਕਿਆ ਕਿ ਚੱਜੀ ਨੇ 15 ਮੇਰਾ ਗੁੱਦਾ ਪੱਤਿਆ ਇਹ ਤਾਂ ਮੇਰਾ ਖਰਾਸਤ ਇੱਕ ਬੜਾ ਬੜਾ ਹਾਸਿਲ ਉਹ ਆਰਗੰਦਰ ਵੱਢੀ ਉਹਨੇ ਰਾਤ ਵੱਗ ਗਿਆ ਸਵੇਰ ਨੂੰ ਇਹ ਲੈ ਕੇ ਆ ਗਈ ਮੈਂ ਜਿੱਦਾ ਸੀ ਸੋਰਾ ਅੱਜ ਸਿਮਰ ਨੂੰ ਵੀਡੀਓ ਦਿਖਾ ਦੇਣੀ ਚਾਚਾ ਤੇਰੀ ਅੱਜ ਸਿਮਰ ਨੂੰ ਦੇਖੂਗਾ ਵੀਡੀਓ ਤੇਰੀ ਜੇ ਮੈਂ ਕਿਹਾ ਕਿ ਹਿੰ ਦੇ ਦੇਵੋ ਬਸ ਚਿੰਦੇ ਨਹੀਂ ਆਪਣੇ ਬੀਰਾ ਦੇ ਗਿਆ ਫਿਰ ਕਿੱਥੋਂ ਜਾਂਦੇ ਹੋਣਗੇ ਉਹ ਮਛਿੱਲੇ ਪਰਸੋ ਛਿੰਦੇ ਬੀਬੀ ਦੱਸਣ ਲਈ ਆ ਕਹਿੰਦੀ ਵੀ ਮੇਰਾ ਘਰ ਵਾਲਾ ਪਾਪਾ ਤੁਹਾਡਾ ਫੀਮ ਖਾਂਦਾ ਹੁੰਦਾ ਸੀ ਤੇ ਉਹ ਉਹ ਲੈ ਗਈ ਉਹਨੂੰ ਫੀਮ ਲੈ ਗਈ ਮੈਂ ਫੀਮ ਹੁੰਦਾ ਉਹ ਤੇ ਚਲੋ ਫੀਮ ਨੇ ਥੋੜਾ ਅੱਜ ਨੇ ਲਿਖੀ ਗੱਲ ਆ ਆ ਹੈਨਾ ਫੀਮ ਨੂੰ ਨਿੰਦਦੀ ਰਹਿਨੀ ਆ ਤੂੰ ਬੀਬੀ ਸੱਤ ਵਾਰ ਛਡਾਈ ਸੱਤ ਵਾਰ ਉਹ ਚਲੋ ਖਾਂਦੇ ਦੁਨੀਆ ਖਾਂਦੀ ਬੀਬੀ ਹੁਣ ਹੁਣ ਜਨਾਨੀਆਂ ਨਸ਼ਾ ਕਰਦੀ ਆ ਫੇਰ ਦੱਸ ਆ ਸਭ ਕਰਦੀ ਆ ਨੱਪੂ ਨਸ਼ਾ ਕਰਦਾ ਸੀ ਉਹ ਆਹੋ ਆ ਫੇਰ ਦੱਸ ਫੇਰ ਲੋਕੋ ਕਹਿੰਦੇ ਬੰਦੇ ਨੂੰ ਟੈਗ ਟੋਕ ਨਹੀਂ ਹੋਣ ਦਿੰਦੀ ਆ ਫੇਰ ਮੈਨੂੰ ਕਹਿੰਦੀ ਹੈ ਹਾਂ ਨਹੀਂ ਪਤਾ ਨਹੀਂ ਇਹ ਭਾਈ ਆਖੇ ਡੱਬੀ ਮੰਗਦਾ ਕੋ ਡੱਬੀ ਖਰੇ ਕਹਿੰਦਾ ਗਵਾਜ ਕੇ ਨਾ ਕਹੇ ਡੱਬੀ ਇਹਨੇ ਦੇਖੀ ਵੀ ਕੋਈ ਪਤਾ ਨਹੀਂ ਕਿ ਤਾ ਡੱਬੀ ਕਿਹੜੇ ਗਵਾਜ ਦੀ ਤੇ ਖੂਨ ਜਿਆਦੇ ਨੂੰ ਕਿਹੜਾ ਡੱਗ ਪਈ ਖਰੇ ਅਰੇ ਕਿਹਨੂੰ ਡੱਬੀ ਤੋਂ ਉਹ ਦੇ ਨਹੀਂ ਦਿੱਤੀ ਜੀ ਨਾ ਤੇ ਮੈਨੂੰ ਨਾ ਪਤਾ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੀ ਚੀਜ਼ ਹੁੰਦੀ ਸਨ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਚੀਜ਼ ਕੀ ਸੀ ਕਹਿੰਦੇ ਤਾਂ ਖਾਂਦੀ ਰਹੀ ਨਾਲ ਪਾਪੇ ਦੇ ਹਾਂ ਸਾਰ ਖਾਂਦੀ ਜਿਹੜੀ ਨਾਲ ਸਾਂਦੀ ਹੁਣ ਤੂੰ ਜੋ ਮਰਜੀ ਮੁੱਕਰੀ ਜਾ ਪਰ ਹੁਣ ਬੀਬੀ ਮੈਨੂੰ ਨਾ ਮੇਰੀਆਂ ਅੱਖਾਂ ਨਹੀਂ ਹਰਦੇਆਂ ਦੁੱਖ ਦੀਆਂ ਹੀ ਅੱਖਾਂ ਬੜੀਆਂ ਮੇਰੇ ਅੱਖਾਂ ਉਦੋਂ ਦੁੱਖੀਆਂ ਨਹੀਂ ਤਾਂ ਮੈਨੂੰ ਉਦੋਂ ਇੱਕ ਦੋ ਵਾਰੀ ਉਹਨਾਂ ਪੋਸਤੇ ਡੋਡੇ ਜਿਹੜੇ ਘੋਲ ਕੇ ਨਾ ਤੇ ਉਹਨਾਂ ਦਾ ਕੜਾ ਇੱਕ ਵਾਰ ਬਣਾ ਕੇ ਤੇ ਇੱਕ ਵਾਰੀ ਉਦੈ ਪੜਾਇਆ ਪਈ ਨੀਂਦ ਆ ਜਾਵੇ ਤੇ ਨੇ ਐ ਡੜੀਆਂ ਅੱਖਾਂ ਹੋ ਗਈਆਂ ਅੱਖਾਂ ਇੰਨੀਆਂ ਹਟੀਆਂ ਹੀ ਨਹੀਂ ਅੱਖਾਂ ਵੱਧੂ ਪਹਿਲਾਂ ਪਹਿਲਾਂ ਉਦੋਂ ਹਟਕੀਆਂ ਕਿ ਨਹੀਂ ਹਟਕੀਆਂ ਸੀ ਕਿਹਦੇ ਨਾ ਹਟ ਕੇ ਗਿਆ ਉਹਦਾ ਕਹਿੰਦਾ ਤੇ ਨੀਂਦ ਆ ਜਾਏ ਕਿ ਨਸ਼ੇ ਦੇ ਵਿੱਚ ਨੀਂ ਜਿੰਨੂ ਕਿੱਥੋਂ ਆਉਣੀ ਆਈ ਵੀ ਹੋਏ ਤੂੰ ਤਾਂ ਕਿਹੜਾ ਕਹਿਣਾ ਆਈ ਆ ਤੂੰ ਸਿਫਤ ਥੋੜੀ ਕਰਨੀ ਉਹ ਚੀਜ਼ ਦੀ ਇਹਨਾਂ ਵਦੂ ਪਰ ਪਹਿਲਾ ਪਹਿਲਾ ਛਿੰਝ ਪਈ ਤਾਂ ਮੇਰੀ ਭੈਣ ਦੀ ਜਿਹੜੀ ਸੱਸ ਸੀ ਨਾ ਬਹੁਤ ਹੀ ਚੰਗੀ ਸੀ ਇੰਨੀ ਚੰਗੀ ਆਪਣੀਆਂ ਧੀਆਂ ਨਾਲ ਮੈਨੂੰ ਵਾਧੂ ਸਾਂਮੀ ਦੀ ਹੁੰਦੀ ਤਾਂ ਮੈਨੂੰ ਕਹਿੰਦੀ ਕੁੜੀਏ ਤੇ ਤੇਰੀਆਂ ਅੱਖਾਂ ਇਦਾਂ ਨਹੀਂ ਹਟੜੀਆਂ ਤੇਰਾ ਸਿਰ ਕਮਜ਼ੋਰ ਆ ਬਹਿ ਮੇਰਾ ਸਿਰ ਤਾਂ ਜਵਾਨ ਗਿਆ ਹਾਂ ਨਾ ਮੇਰਾ ਸਿਰ ਕਰਨਾ ਕਮਜ਼ੋਰ ਹੋ ਗਿਆ ਕਹਿੰਦੀ ਤੇਰੇ ਘਰ ਕੇ ਹੈਗਾ ਨਾ ਕਿ ਇਹ ਕਰਦੇ ਬਾਕੀ ਮੇਰਾ ਰਿਆ ਕੰਮ ਪਾਉਣ ਦਾ ਪਰ ਉਹਨੇ ਮੈਂ ਕਹਿੰਮ ਕੇ ਕਰ ਦਿੱਤਾ ਉਨ ਮੇਲਾ ਮੇਰੀ ਅੱਖਾਂ ਉਹਦੇ ਦੁੱਖੀਆਂ ਨਹੀਂ ਕਿਤੇ ਮੁੜ ਕੇ ਅੱਖਾਂ ਨਹੀਂ ਮਿਲਦਾ ਉਹਨੂੰ ਬੜਾ ਹੱਥ ਕੱਲਿਆ ਉਹ ਗਜਾਗ ਜੋ પાਕੇ ਵਦਾਂ ਪਜੋ ਸਭ ਤੋਂ પાਕੇ ਉਹ ਚੰਗੀ ਬੜੀ ਸੀ ਬਹੁਤ ਹੀ ਚੰਗੀ ਬੁੱਢੀ ਸੀ ਉਹਦਾ ਦਾਸੀ ਤਿੰਨ ਕਨਾਲਾ ਜਵਾਰ ਹਮ ਕੱਲੀ ਗੁੜਦੀ ਹੁੰਦੀ ਸੀ ਤਾਈ ਅੱਛਾ ਗੁੜਦੀ ਕਰਨੀ ਕੱਲੀ ਇਹ ਸੱਚ ਮੰਨਦੇ ਆ ਹਾਂ ਵੀ ਵੀ ਨਹੀਂ ਪਰ ਮਗਰ ਉਹ ਰੋਟੀ ਖਾਣ ਦੀ ਪਾਣੀ ਖਾਣਾਂ ਆਪਾਂ ਹੀ ਲੈ ਜਾਣਾ ਆਪਾਂ ਹੀ ਦਪਾਇਆ ਅੱਛਾ ਇਹ ਭੋਲੀ ਨੇ ਡੀਕਣਾ ਵੀ ਆਈ ਨਹੀਂ ਤਾਂ ਫਿਰ ਮੈਂ ਆ ਆ ਜੀ ਰਿਕਰੀਤ ਸਦਵਾਰ ਗੁੱਡ ਕੇ ਤੇ ਕਲਾਵਿਆ ਨਾ ਘਾ ਉਥੇ ਖੂ ਤੇ ਸੁੱਟਣਾ ਉਥੇ ਝਾੜਨਾ ਹਲਾਉਣਾ ਤੇ ਪੰਡ ਬਣ ਕੇ ਰਹੇ ਭੋਲੀ ਨੇ ਲਿਆਉਣੀ ਚੋਕੇ ਪਾਉਂਦੇ ਭੋਲੀ ਮੇਰੀ ਨੇ ਬੜਾ ਕੰਮ ਮੈਂ ਤਾਂ ਭੋਲੀ ਨੇ ਬਹੁਤ ਡੰਗਰ ਭੜੇ ਚਾਰੇ ਬੜੇ ਡੰਗਰ ਚਾਰੇ ਅੱਛਾ ਡੰਗਰ ਚਾਰੇ ਆਏ ਹਾਏ ਕੋਈ ਸੇ ਉਹ ਸਮੇਂ ਵਧੀਆ ਸੀਗੇ ਹੁਣ ਤੇ ਪਿਆਰ ਹੀ ਨਹੀਂ ਰਿਹਾ ਲੋਕਾਂ ਚ ਤਾਂ ਹੁਣ ਤੇ ਬਸ ਹੁਣ ਨਹੀਂ ਹੈਗਾ ਹੁਣ ਤੇ ਬਸ ਐਵੇਂ ਇਥੇ ਅਦੀ ਅਦੀ ਰਾਸੀ ਦਾ ਨਿਆਣੇ ਖੇਡਦੇ ਰਹਿੰਦੇ ਆ ਭੋਲੀ ਹੁਣੀ ਆ ਅਕਲੀਜ ਹੁਣੀ ਉੱਥੇ ਖੇਡਦੇ ਹੁੰਦੇ ਸੀ ਮੈਨਾਂ ਰਿਖੜਾ ਬੱਚ ਗਿਆ ਅੱਜ ਕੋਈ ਹੈਗਾ ਨਿਆਣਾ ਨਾ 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 ਅੱਜ ਕਾ ਨਿਆਣੇ ਨੂੰ ਪਤਾ ਸਭ ਕਾ ਕੀ ਜਾਨੇ ਤਾਂ ਆਪਣਾ ਨੇ ਲਾਤੇ ਨੇ ਉਹ ਇਥੇ ਮੋੜ ਤੇ ਖਲੋ ਗਿਆ ਕਹਣਾ ਪਤਾ ਨਹੀਂ ਕਿਉਂ ਖੜਾ ਹੈ ਕਿਉਂ ਖੜਾ ਅੱਜ ਕੱਲ ਲੋਕਾਂ ਚ ਉਹ ਬਾਹੂ ਆ ਵੀ ਖੜੇ ਹੋਣ ਹੀ ਨਹੀਂ ਦਿੰਦੇ ਲੋਕ ਹੌਣ ਨਹੀਂ ਦਿੰਦੇ ਕੋਈ ਦਾ ਕੋਈ ਬਣਾ ਲੀਦੇ ਸਹੀ ਗੱਲ ਆ ਸਹੀ ਅਦੀ ਅਦੀ ਰਾਸੀ ਦਾ ਖੇਡਣਾ ਲਓ ਜੀ ਸਿਆਣੇ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਆ ਕਦੀ ਗੋਗੋ ਨੇ ਸਾਡੇ ਘਰ ਸੌ ਗਿਆ ਨਾ ਕਦੀ ਇਹਨਾਂ ਭਲੀ ਦੇ ਨਾਲ ਘਰ ਆਉਂਦੇ ਹਾਲ ਬੁਜਾਰ ਹੀ ਕੋਈ ਨਹੀਂ ਹੁੰਦੀ ਚੱਲ ਮੈਂ ਉਹਨਾਂ ਟਰਾਲੀ ਕਢਾਵਾਂ ਮਾੜੀ ਜਿਹੀ ਫਿਆਣ ਕੇ ਗੱਲਾਂ ਬਾਤਾਂ ਕਰਦੇ ਬੀਬੀ ਠੀਕ ਆ ਤੇ ਚਾਚਾ ਆਇਆ ਕਿ ਇਹਨਾਂ ਦੀ ਘਟੋੜੀ ਓਏ ਉਹ ਮੁੰਡਾ ਸਾਬ ਵੀ ਗਣਾ ਲੱਦੰਦਿਆ ਤੇ ਇੱਥੇ ਦਰਿਆ ਲੱਗੇ ਕਹਿੰਦਾ ਆਈ ਮਾੜਾ ਟਰੈਕਟਰ ਲੈ ਕੇ ਮੈਂ ਚੱਲ ਆ ਗਿਆ ਕਿੱਲੇ ਲਈ ਜ਼ਮੀਨ ਅਖੇ ਕਿੰਨੇ ਸਾਬੀ ਕਹਿਣ ਡਿਆਈ ਕਿੱਥੇ 12 ਕਿੱਲੇ ਲੈ ਲਈ ਓਏ ਆਪਣੀ ਉਹਨਾਂ ਦੀ ਜਿਹੜੀ 2-3 ਟਨ ਕਿੱਲੇ ਦਰਿਆ ਤੇ 10 ਕਿੱਲੇ ਲਈ ਓ ਆਵੇਗਾ ਗੱਬਰ ਹੋਣਾਂ ਦੀ ਲਈ ਨਹੀਂ ਨਹੀਂ ਨਾ ਮੈਂ ਉਦਾਂ ਲੱਗਾ ਹੋਣਾ ਐ ਉਹ ਇਹ ਹੁਣੇ ਗੱਲਾਂ ਉਹ ਚਾਚੇ ਨੂੰ ਚਾਚੂ ਭਲਾਉਣੀ ਸੀ ਉਹ ਨਹੀਂ ਨਹੀਂ ਬਹਿ ਜਾ ਤੂੰ ਮਾਂ ਤੂੰ ਕਿਹੜਾ ਕਿਤੇ ਆਉਂਦਾ ਰੋਜ਼ ਆ ਜਾ ਕਰ ਕਿਤੇ ਹੁੰਦਾ ਜਾਂਦਾ ਬੰਦਾ ਗੱਲਾਂ ਮਤਾ ਮਾਰ ਲੈਂਦਾ ਘੜੀ ਮੈਂ ਦੇਖਿਆ ਉਥੋਂ ਮੈਂ ਕਹਾਂ ਬੈਠੇ ਤੇ ਚੱਲ ਜਾਂਦੇ ਹੁੰਦਾ ਮੋਟੀ ਆਈ ਆ ਨਾ ਹਾਂ ਮੋਟੀ ਹੁਣ ਉਥੇ ਪੇਪਰ ਉਹਦੇ ਪੜ੍ਹਦੀ ਆ ਛੁੱਟੀ ਸ਼ਨੀਵਾਰ ਕਰਦੇ ਐਤਵਾਰ ਤੇ ਪ੍ਰੀਤੀ ਕ੍ਰਿਤੀ ਆਈ ਹੈ ਇੱਥੇ ਤੇ ਆਈ ਆ ਤਾਂ ਚਾਹ ਬੋਲੀ ਘੜਾ ਆਉਣਾ ਕਰ ਦੂ ਕਿਰੇ ਉਹ ਅੰਦਰ ਹੀ ਬਾਹਰ ਚਲ ਗਈ ਸੀ ਹੁਣ ਫੇਰ ਆਏ ਤਾਂ ਉਹ ਨੂੜੀਆਂ ਬਾਹਰ ਵੀ ਕਿਰੇ ਨੂੰ ਵੇਹ ਚਲ ਜਾਣਾ ਆ ਇੱਥੇ ਆਈ ਹੈ ਦੇ ਫਾਈਨਲ ਟਰੈਕ ਦੇਣ ਲੱਗੇ ਆ ਕੱਢਣ ਲੱਗੇ ਟਰਾਲੀਆਂ ਮੇਰੇ ਵਾਲਾ ਪਾ ਲਿਆ ਅੱਗੇ ਹੈਂ ਵੀਡੀਓ ਮਾਹ ਤੁਹਾਡੀ ਵੀਡੀਓ ਆਵਾਜ਼ ਠੀਕ ਆ ਦੋਰਾ ਚੋਰਾ ਹਾਂ ਆ ਜਾਣਾ ਆ ਕਰਨਾ ਪਊ ਪਿੱਛੇ ਆ ਆ ਬਈ ਆਉ ਲੱਗ ਗਿਆ ਪਿਛੇ ਅਰਜਨ ਬੰਪਰ ਨੂੰ ਤੇ ਦੋ ਅੱਗੇ ਆ ਇਹ ਹੁਣ ਦੱਸਦੇ ਆ ਤੁਹਾਨੂੰ ਟਰਾਲੀ ਕੱਢ ਕੇ ਇਹ ਵੀ ਦਰਿਆ ਦਾ ਏਰੀਆ ਆ ਆ ਹੈਗੀ ਤੁਸੀ ਰੋਡ ਬਣਿਆ ਆ ਤੁਸੀ ਤੇ ਇਹ ਗਰਦਾਸਪੁਰ ਏਰੀਆ ਪੈ ਜਾਂਦਾ ਆ ਤੇ ਥੋੜਾ ਪਾਰ ਉਧਰ ਸਾਡਾ ਪਿੰਡ ਆ ਠੀਕ ਆ ਜੀ ਸੋ ਇਹ ਗਰਦਾਸਪੁਰ ਜਿਹਰੇ ਦੇ ਅੰਦਰ ਆ ਪਿੰਡ ਆ ਗਏ ਟਰਾਲੀ ਘਟਾਉਣੇ ਜੀ ਬੇਬੀ ਨਾਲ ਗੱਲਾਂ ਕਰਤਾ ਮਾਰਕ ਤੇ ਕੱਲਾ ਹੀ ਲਈ ਫਿਰਦੇ ਐਵੇਂ ਦੋ ਪਾਲੇ ਜਾਣੇ ਮਗਰ ਓਏ ਰੇ ਕੀਆ ਕਰਤਾ ਰੇ ਲਾਓ ਜੀ ਫਾਈਨਲ ਟੱਚ ਦੇਤਾ ਤਾਂ ਨਿਕਲਣ ਲੱਗੀ ਟਰਾਲੀ ਸੋ ਇਹ ਤੋਂ ਬਾਅਦ ਨਵੇਂ ਵਲੋਗ ਲਾਓ ਜੀ ਆਹ ਦੇਖੋ ਟਰਾਲੀ ਜਲਦੀ ਸੀ ਲਾਓ ਜੀ ਲੈ ਗਿਆ ਪੱਟ ਕੇ ਟਰਾਲੀ ਨੂੰ ਅੜ ਜਾਂ ਨਹੀਂ ਮੰਨਦਾ ਆਲੇ ਪਿੱਛੇ ਜਿਹੜਾ ਬੰਪਰ ਲੱਗਾ ਨਾ ਬੰਪਰ ਦਾ ਯੋਰ ਬਹੁਤ ਪੈਂਦਾ ਟਰਾਲੀ ਨੂੰ ਲਓ ਜੀ ਕੱਕਤਾ ਕੰਮ ਨਾਲ ਹੀ ਬੱਸ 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 ਉਹ ਤਰ ਉਹ ਕਰ ਗਿਆ ਲੱਤ ਚੱਲ ਠੀਕ ਆ ਠੀਕ ਆ ਜਾਣਦੇ ਜਾਣਦੇ ਹੁਣ ਲੇਕਿਨ ਮੱਝਾ ਦੇ ਕੋ ਹੋ ਰੇ ਵੀਰੰਦਰ ਉਹ ਦਰਖਤ ਛੇਲੇ ਆ ਗਿਆ ਥੋੜਾ ਥੋੜਾ ਆ ਬਾਹਰੋਂ ਆ ਗਈ ਲੱਦ ਥੋੜੀ ਜੀ ਐਤਾਂ ਚੱਲਦੀ ਜਟਾਂ ਦੇ ਕੰਮ ਦਰਿਆ ਚੋਂ ਗੰਨਾ ਕੱਢਣਾ ਔਖਾ ਉਹਦਾ ਤੇ ਇਹ ਤਾਂ ਚਲੋ ਲੀ ਪੱਕੀ ਆ ਕੋਈ ਢੀ ਚੜ੍ਹਾਈ ਨਹੀਂ ਹੈਗੀ ਛੱਗੋਂ ਦਿਖਾਉਣਾ ਤੁਹਾਨੂੰ ਬਜੇ ਨੇ ਨਹੀਂ ਗੰਨੇ ਦਾ ਮੈਂ ਬਜੇ ਨਹੀਂ ਹੈਗਾ ਇਹਦਾ ਆ ਨੇਕਲ ਕੀ ਜਾਨ ਇੱਥੇ ਅੱਲਾ ਯਾ ਚੜਾਈ ਸੀ ਥੋੜੀ ਜੀ ਬੱਟਦਾ ਹੀ ੱਟਾਂ ਦਾ ਲੱਗਾ ਅੱਗੇ ਆਸਾਨ ਮੰਨਦਾ ਉਹ ਟਰੈਕਟਰ ਆਉਂਦੀ ਆਈ ਲੈ ਕੇ ਮੇਰਾ ਸ਼ੇਰ ਤੇ ਚਲੀਏ ਹੁਣ ਆਪਣੇ ਸ਼ੇਰ ਤੇ ਬਹਿ ਕੇ ਘਰ ਨੂੰ ਚਲੋ ਹੈ ਯਾ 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 Of course!